ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel G K ਪੰਜਾਬੀ ਤੇ। ਇਸ ਚੈਨਲ ਵਿੱਚ ਅਸੀਂ ਤੁਹਾਡੇ ਲਈ ਵੱਖ-ਵੱਖ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਹਾਂ ਅਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਅਸੀਂ ਤੁਹਾਡੇ ਲਈ ਭਾਰਤ ਦੇ ਭੂਗੋਲ ਨਾਲ ਸੰਬੰਧਿਤ ਇੱਕ ਇਹੋ ਜਿਹੀ ਜਾਣਕਾਰੀ ਲੈ ਕੇ ਪੇਸ਼ ਹੋਏ ਹਾਂ ਜੋ ਕਿ ਕਿਸੇ ਚਮਤਕਾਰ ਵਾਂਗ ਲੱਗਦੀ ਹੈ। ਸੋ ਬਿਨਾਂ ਕਿਸੇ ਦੇਰੀ ਕੀਤੇ ਚਲੋ ਅਸੀਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੀ ਤੁਸੀਂ ਕਦੇ ਸੁਣਿਆ ਹੈ ਕਿ ਇੱਕ ਵਿਸ਼ਾਲ ਆਕਾਰ ਦੀ ਨਦੀ ਜ਼ਮੀਨ ਵਿੱਚ ਸਮਾ ਜਾਵੇ? ਜੀ ਹਾਂ, ਨਦੀ ਜ਼ਮੀਨ ਵਿੱਚ ਅਲੋਪ ਹੋ ਜਾਂਦੀ ਹੈ। ਇਹ ਨਾ ਤਾਂ ਕੋਈ ਜਾਦੂ ਹੈ ਅਤੇ ਨਾ ਹੀ ਕੋਈ ਕਹਾਣੀ ਹੈ। ਇਹ ਇੱਕ ਭੂਗੋਲਿਕ ਚਮਤਕਾਰ ਹੈ ਜੋ ਭਾਰਤ ਦੇ ਉੱਤਰੀ ਮੈਦਾਨਾਂ ਵਿੱਚ ਹਰ ਰੋਜ਼ ਹੁੰਦਾ ਹੈ। ਸੋ ਇਸ ਚਮਤਕਾਰ ਨੂੰ ਜਾਣਨ ਲਈ ਅਸੀਂ ਚੱਲਦੇ ਹਾਂ ਹਿਮਾਲਿਆ ਦੀ ਤਲਹਟੀ ਵਿੱਚ, ਜਿੱਥੇ ਇੱਕ ਜ਼ਮੀਨ ਦਾ ਜਾਦੂਈ ਟੁਕੜਾ ਹੈ ਜਿਸ ਨੂੰ ਅਸੀਂ ਕਹਿੰਦੇ ਹਾਂ Bhabar. ਇਹੀ ਉਹ ਜ਼ਮੀਨ ਹੈ ਜਿੱਥੇ ਨਦੀਆਂ ਅਚਾਨਕ ਗਾਇਬ ਹੋ ਜਾਂਦੀਆਂ ਹਨ। ਗੰਗਾ ਅਤੇ ਯਮੁਨਾ ਵਰਗੀਆਂ ਨਦੀਆਂ ਜਦੋਂ ਪਹਾੜਾਂ ਵਿੱਚੋਂ ਆਉਂਦੀਆਂ ਹਨ ਤਾਂ ਮਿੱਟੀ ਦੇ ਨਾਲ-ਨਾਲ ਇਹ ਵੱਡੇ ਛੋਟੇ ਪੱਥਰਾਂ ਦੇ ਟੁਕੜੇ ਵੀ ਵਹਾ ਕੇ ਲੈ ਆਉਂਦੀਆਂ ਹਨ ਅਤੇ ਜਿਵੇਂ ਹੀ ਇਹ ਨਦੀਆਂ ਮੈਦਾਨੀ ਖੇਤਰ ਵਿੱਚ ਪ੍ਰਵੇਸ਼ ਕਰਦੀਆਂ ਹਨ ਤਾਂ ਸਭ ਤੋਂ ਪਹਿਲਾਂ ਇਹਨਾਂ ਪੱਥਰਾਂ ਨੂੰ ਪਹਾੜਾਂ ਦੀ ਤਲਹਟੀ ਵਿੱਚ ਜਮ੍ਹਾਂ ਕਰ ਦਿੰਦੀਆਂ ਹਨ। ਇਸ ਤਰ੍ਹਾਂ ਪਹਾੜਾਂ ਦੀ ਤਲਹਟੀ ਵਿੱਚ ਇੱਕ ਅੱਠ ਤੋਂ ਸੋਲਾਂ ਕਿਲੋਮੀਟਰ ਚੌੜੀ ਇੱਕ ਅਜਿਹੀ ਪੱਟੀ ਬਣਦੀ ਹੈ ਜੋ ਕਿ ਮਿੱਟੀ ਤੋਂ ਨਹੀਂ ਬਲਕਿ ਪੱਥਰ, ਕੰਕਰ ਅਤੇ ਬੱਜਰੀ ਤੋਂ ਬਣੀ ਹੁੰਦੀ ਹੈ। ਇਸੇ ਪੱਟੀ ਨੂੰ ਅਸੀਂ Bhabar ਦੇ ਨਾਮ ਨਾਲ ਜਾਣਦੇ ਹਾਂ। ਹੁਣ ਤੁਸੀਂ ਸੋਚੋ ਕਿ ਜੇਕਰ ਅਸੀਂ ਬੱਜਰੀ ਦੇ ਇੱਕ ਢੇਰ ਉੱਪਰ ਪਾਣੀ ਦੀ ਬਾਲਟੀ ਪਾਈਏ ਤਾਂ ਉਹ ਬੱਜਰੀ ਦੇ ਵਿੱਚ ਹੀ ਸਮਾ ਜਾਵੇਗਾ। ਬੱਜਰੀ ਦੀ ਸਤ੍ਹਾ ਦੇ ਉੱਪਰ ਉਹ ਪਾਣੀ ਸਾਨੂੰ ਵਿਖਾਈ ਨਹੀਂ ਦੇਵੇਗਾ। ਇਹੀ ਚਮਤਕਾਰ ਸਾਨੂੰ Bhabar ਵਿੱਚ ਵੇਖਣ ਨੂੰ ਮਿਲਦਾ ਹੈ। ਇਸ ਖੇਤਰ ਵਿੱਚ ਨਦੀ ਇਹਨਾਂ ਪੱਥਰਾਂ ਦੇ ਵਿੱਚੋਂ ਵਹਿਣ ਲੱਗਦੀ ਹੈ ਅਤੇ ਸਤ੍ਹਾ ਉੱਤੇ ਸਾਨੂੰ ਨਦੀ ਵਿਖਾਈ ਨਹੀਂ ਦਿੰਦੀ ਅਤੇ ਇੰਜ ਲੱਗਦਾ ਹੈ ਜਿਵੇਂ ਨਦੀ ਅਲੋਪ ਹੋ ਗਈ ਹੋਵੇ। ਪਰ ਜਿਵੇਂ ਹੀ Bhabar ਖੇਤਰ ਖਤਮ ਹੁੰਦਾ ਹੈ ਤਾਂ ਨਦੀ ਦਾ ਪਾਣੀ ਦੁਬਾਰਾ ਤੋਂ ਸਤ੍ਹਾ ਦੇ ਉੱਪਰ ਵਿਖਣ ਲੱਗਦਾ ਹੈ। ਤਾਂ ਇਹ ਸੀ ਉਹ ਭੂਗੋਲਿਕ ਚਮਤਕਾਰ ਜਿਸ ਵਿੱਚ ਉੱਤਰੀ ਮੈਦਾਨਾਂ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਗੰਗਾ ਵਰਗੀ ਇੱਕ ਵਿਸ਼ਾਲ ਨਦੀ ਵੀ ਅਲੋਪ ਹੋ ਜਾਂਦੀ ਹੈ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ YouTube channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਹੀਏ।